ਅਨੀ ਮੋਰਚੇ ਤੇ ਕੀਤੀ ਗਈ ਕਾਰਵਾਈ ਤੋਂ ਬਾਅਦ ਰਸਤਾ ਖੋਲ ਦਿੱਤਾ ਗਿਆ ਲੇਕਿਨ ਉੱਥੇ ਜੋ ਟਰਾਲੀਆਂ ਖੜੀਆਂ ਸੀਗੀਆਂ ਉਸ ਨੂੰ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਸੀ ਤੇ ਉਸ ਦੇ ਬਾਅਦ ਆਪਣੀ ਪਹਿਚਾਣ ਕਰਵਾ ਕੇ ਉੱਥੋਂ ਕਿਸਾਨ ਆਪਣੀਆਂ ਟਰਾਲੀਆਂ ਲੈ ਗਏ ਲੇਕਿਨ ਕੁਝ ਟਰਾਲੀਆਂ ਚੋਰੀ ਹੋਣ ਦੀ ਅਫਵਾਹ ਨੂੰ ਲੈ ਕੇ ਹਲਕਾ ਕਨੌਰ ਦੇ ਵਿਧਾਇਕ ਗੁਰਲਾਲ ਸਿੰਘ ਤੇ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਛੀਮਾ ਵੱਲੋਂ ਜਾਰੀ ਕੀਤਾ ਗਿਆ ਇੱਕ ਬਿਆਨ ਤੁਹਾਨੂੰ ਸੁਣਾ ਦਿੰਨੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਛੀਮਾ ਬੋਲ ਰਿਹਾ ਹਾਂ। ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ ਤੋਂ ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੇ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਰਵੀਂ ਚੱਲ ਰਹੀ ਹੈ ਵੀ ਇਹ ਐਮਐਲਏ ਕਨੌਰ ਸਰਾਰ ਗੁਲਾਬ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਰ ਝੂਠੀ ਹੈ ਉਹ ਚ ਕੋਈ ਸਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਪਾਉਂਦਾ ਸੀ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਸასიਖਾਲ ਜੀ ਮੈਂ ਤੁਹਾਡਾ ਆਪਣਾ ਕਰਤਾਰ ਲਾਲ ਕਨੌਰ ਹਲਕੇ ਕਨੌਰ ਦੇ ਪਿੰਡ ਲੋਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਸੋ ਪਿੰਡ ਲੋਸਿੰਬਲੀ ਹੈ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾਲੋ ਕਿਸਾਨ ਭਰਾ ਲਾਲੋ ਜਦੋਂ ਵਕ-ਵਕ ਪਾਰਟੀਆਂ ਦਾ ਉੰਦਾ ਇਹ ਆpropto ਹੁੰਦਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰਲਾਲ ਕਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਬ ਸੋ ਭਰਾਵੋ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇਣ ਨਹੀਂ ਸੋ ਜਿਹਦੇ ਵੀ ਇਹ ਕੋਈ ਹਰਕਤ ਕੀਤੀ ਆ ਸੋ ਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਕੁਵਾਦ ਦੀ ਧਰਤੀ ਆ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਫੁਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਡਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਇਥਾਂ ਵੀ ਇਤਨੇ ਦੂਰ ਤੇ ਆ ਕੇ ਵਿਪਵਾਦ ਦੀ ਧਰਤੀ ਨੇ ਪੌਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਤਾਂ ਸੋਣਨਾ ਵਾਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਹੈ ਮੈਸੂਈ ਹੈ ਉਹ ਬਿਲਕੁਲ ਉਹਨੂੰ ਪਛਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਛਾਈ ਜਾਵੇਗੀ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ মিডিਆ ਵਾਲੇ ਚੈਨਲ ਭਰਾ ਸਾਡੇ ਰੋਪੋ ਕੰਡਾਕ ਲੱਗੇ ਹੋਇਆ ਕਰਨ ਵੀ ਇਹ ਘਰ ਹੀ ਗਰਲਾ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲ ਆਨਨ ਹੱਥ ਜੋੜ ਕੇ ਬੇਨਤੀ ਕਰਦਾ ਇਹ ਕਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਕਿਸ ਬੰਦੇ ਦਾ ਹਾਲਾਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬਾਲਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆਪੇ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫ ਸੰਗ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਤੇ ਮੈਂ ਪੋਰਸ ਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬੰਦੀ ਕਾਰਵਾਈ ਆ ਉਸ ਬੰਦੇ ਦੇ ਉੱਤੇ ਕੀਤੀ ਜਾਏ ਤੇ ਮੈਂ ਸਾਰੇ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲੋ ਇਸ ਤਰ੍ਹਾਂ ਨਾ ਕਵਰ ਚਲਾਓ ਆਪਾਂ ਇਹ ਨੌਲੇਜ ਨਾਲ ਦੇ ਵਿੱਚ ਨਾ ਪਈਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ